ਰਿਹਾ ਕਿ ਜੋ ਗਿਆਰਾਂ ਤਰੀਕ ਨੂੰ ਯੂਥ ਅਕਾਲੀ ਦਲ ਦੀ ਰੈਲੀ ਹੋਣ ਜਾ ਰਹੀ ਆ ਤੇ ਉਸ ਰੈਲੀ ਦੇ ਵਿੱਚ ਮੁੱਖ ਮਹਿਮਾਨ ਤੌਰ ਤੇ ਸਾਹਿਬ ਬਿਕਰਮ ਸਿੰਘ ਮਜੀਠੀਆ ਜੀ ਆ ਰਹੇ ਨੇ। ਸੋ ਉਹਨਾਂ ਰੈਲੀ ਦੇ ਪ੍ਰਬੰਧ ਨੂੰ ਦੇਖਣ ਵਾਸਤੇ, ਉਹ ਰੈਲੀ ਨੂੰ ਕਾਮਯਾਬ ਕਰਨ ਵਾਸਤੇ ਸਾਡੇ ਸਾਰੇ ਜ਼ਿਲ੍ਹਾ ਲੁਧਿਆਣਾ ਦੇ ਯੂਥ ਆਗੂ, ਜ਼ਿਲ੍ਹਾ ਪ੍ਰਧਾਨ, ਕੋਰ ਕਮੇਟੀ ਮੈਂਬਰ ਸਾਹਿਬਾਨ, ਸਰਕਲ ਪ੍ਰਧਾਨ ਸਾਰੇ ਇਕੱਠੇ ਹੋ ਕੇ ਉਰੇ ਇਕੱਠੇ ਹੋਏ ਆ ਤੇ ਸਾਰਿਆਂ ਨੇ ਰੈਲੀ ਨੂੰ ਕਾਮਯਾਬ ਕਰਨ ਵਾਸਤੇ ਦਿਨ ਰਾਤ ਮਿਹਨਤ ਕਰ ਰਹੇ ਨੇ। ਸੋ ਮੈਂ ਸਮਝਦਾ ਕਿ ਇਸ ਰੈਲੀ ਦਾ ਜੋ ਇਕੱਠ ਹੋਣਾ, ਇਹ ਇਤਿਹਾਸਕ ਇਕੱਠ ਹੋਊਗਾ ਕਿ ਜਿੱਥੇ ਜਿੱਥੇ ਵੀ ਯੂਥ ਅਕਾਲੀ ਦਲ ਦੀ ਰੈਲੀਆਂ ਹੋ ਰਹੀਆਂ ਨੇ, ਉੱਥੇ ਬਹੁਤ ਵੱਡੀ ਸ਼ਾਨ ਨਾਲ ਬਹੁਤ ਵੱਡਾ ਇਕੱਠ ਦੇ ਰੂ ਇਕੱਠ ਹੋ ਕੇ ਉਸ ਰੈਲੀ ਨੂੰ ਕਾਮਯਾਬ ਕਰਦੇ ਆ, ਕਿਉਂਕਿ ਜੋ ਕਾਂਗਰਸ ਪਾਰਟੀ ਨੇ ਨੌਜਵਾਨਾਂ ਨੂੰ ਗੁੰਮਰਾਹ ਕੀਤਾ, ਝੂਠ ਬੋਲ ਕੇ ਸਰਕਾਰ ਬਣਾ ਲਈ, ਉਹ ਤੋਂ ਲੋਕ ਤੰਗ ਨੇ ਤੇ ਉਹਨੂੰ ਸਬਕ ਸਿਖਾਉਣ ਲਈ ਉਹਨੂੰ ਉਹਦਾ ਮਨ ਬਣਾਇਆ ਤੇ ਜੋ ਘਰ ਘਰ ਨੌਕਰੀ ਦਾ ਵਾਅਦਾ ਕੀਤਾ, ਮੋਬਾਈਲ ਫੋਨ ਦਾ, ਬੇਰੁਜ਼ਗਾਰ ਭੱਤੇ ਦਾ ਵਾਅਦਾ ਕੀਤਾ, ਹੋਰ ਕਰਜ਼ਾ ਮਾਫੀ ਦੀ ਗੱਲ ਕੀਤੀ ਹੈ, ਸਾਰੀਆਂ ਗੱਲਾਂ ਸਰਕਾਰ ਭੱਜ ਗਈ ਹੈ, ਮੁੱਕਰ ਚੁੱਕੀ ਹੈ। ਤੇ ਉਸ ਗੂੰਗੀ ਬੋਲੀ ਸਰਕਾਰ ਨੂੰ ਜਗਾਉਣ ਵਾਸਤੇ ਸਮੇਂ-ਸਮੇਂ ਤੇ ਸਰਕਾਰ ਨੂੰ ਘੇਰਿਆ ਜਾ ਰਿਹਾ ਤੇ ਇਹਨਾਂ ਰੈਲੀਆਂ ਰਾਹੀਂ ਜੋ ਫਿਰ ਬਿਕਰਮ ਸਿੰਘ ਮਜੀਠੀਆ ਜੀ ਨੇ ਯੂਥ ਨੂੰ ਨੂੰ ਸੁਨੇਹਾ ਦੇਣਾ, ਉਹ ਸੁਨੇਹਾ ਅਸੀਂ ਘਰ ਘਰ ਪਹੁੰਚਾਵਾਂਗੇ, ਕਿਉਂਕਿ ਅੱਜ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਵਾਰਡ ਵਾਈਜ਼, ਪਿੰਡ ਵਾਈਜ਼ ਨੌਜਵਾਨਾਂ ਦੀ ਕਮੇਟੀਆਂ ਬਣ ਚੁੱਕੀਆਂ ਨੇ ਅਤੇ ਲੋਕ ਪਾਰਲੀਮੈਂਟ ਦੀ ਚੋਣਾਂ ਦੇ ਵਿੱਚ ਜੋ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੇ, ਉਹਨਾਂ ਨੂੰ ਵੋਟਾਂ ਪਾਉਣ ਵਾਸਤੇ ਮਨ ਬਣਾਇਆ ਹੋਇਆ। ਸੋ ਮੈਂ ਅਸੀਂ ਸਮਝਦੇ ਹਾਂ ਕਿ ਇਹਨਾਂ ਰੈਲੀਆਂ ਦੇ ਰਾਹੀਂ ਨੌਜਵਾਨ ਬਹੁਤ ਲਾਮਬੰਦ ਹੋ ਰਹੇ ਨੇ ਤੇ ਆਉਂਦੀਆਂ ਪਾਰਲੀਮੈਂਟ ਦੀ ਚੋਣਾਂ ਦੇ ਵਿੱਚ ਤੇਰਾਂ ਦੀ ਤੇਰਾਂ ਸੀਟਾਂ ਜਿੱਤ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਸਰਦਾਰ ਬਿਕਰਮ ਸਿੰਘ ਮਜੀਠੀਆ ਝੋਲੀ ਪਾਵਾਂਗੇ ਅਤੇ ਯੂਥ ਅਕਾਲੀ ਦਲ ਨੂੰ ਅਕਾਲੀ ਦਲ ਨੂੰ ਮਜ਼ਬੂਤ ਕਰਾਂਗੇ ਤਾਂ ਕਿ ਜੋ ਆਉਂਦੀਆਂ ਦੋ ਹਜ਼ਾਰ ਬਾਈ ਦੀ ਚੋਣਾਂ ਨੇ, ਉਹਨਾਂ ਚੋਣਾਂ 'ਚ ਅਕਾਲੀ ਦਲ ਦੀ ਸਰਕਾਰ ਬਣ ਸਕੇ ਤੇ ਇਹ ਪਾਰਲੀਮੈਂਟ ਦੇ ਰਿਜ਼ਲਟ ਨੇ ਦੋ ਹਜ਼ਾਰ ਬਾਈ ਦੀ ਚੋਣਾਂ ਜੋ ਅਕਾਲੀ ਦਲ ਸਰਕਾਰ ਦਾ ਮੁੱਢ ਬੰਨ੍ਹਣਾ ਤੇ ਉਹਦੇ ਲਈ ਸਾਰੇ ਨੌਜਵਾਨ ਬੜੇ ਉਤਸ਼ਾਹ ਦੇ ਵਿੱਚ ਨੇ ਸਰ।
ਤਰੀਕ ਦੀ ਰੈਲੀ ਸੰਬੰਧੀ ਅੱਜ ਤਿਆਰੀਆਂ ਦਾ ਜਾਇਜ਼ਾ ਲਿੱਤਾ ਗਿਆ ਤੇ ਯੂਥ ਦੇ ਯੂਥ ਪ੍ਰਧਾਨ ਤੇ ਨਾਲ ਕੋਰ ਕਮੇਟੀ ਮੈਂਬਰ ਆਏ ਇੱਥੇ, ਮਾਲ ਵਜੋਂ ਦੇ ਰਾਜੂ ਖੰਨਾ ਜੀ ਵੀ ਆਏ ਆ। ਤੇ ਗਿਆਰਾਂ ਤਰੀਕ ਨੂੰ ਬਿਕਰਮ ਸਿੰਘ ਮਜੀਠੀਆ ਸਾਹਿਬ ਨੇ ਆਣਾ। ਯੂਥ ਦੇ ਅੰਦਰ ਇੱਕ ਚਾਅ ਬਣ ਜਾਂਦਾ ਜਦੋਂ ਮਜੀਠੀਆ ਸਾਹਿਬ ਦਾ ਨਾਮ ਸੁਣਦੇ, ਕਿਉਂਕਿ ਉਹਨਾਂ ਦੇ ਵਰਡ, ਉਹਨਾਂ ਦੀ ਆਈਡੀਓਲੋਜੀ ਲੋਕਾਂ ਨੂੰ ਬੜੀ ਪਸੰਦ ਆ। ਉਹਨਾਂ ਦੇ ਇੱਕ ਤੇਜ਼ ਤਰਾਰੀ ਤੇ ਜਿਹੜਾ ਕੰਮ ਕਰਨ ਦਾ ਜਜ਼ਬਾ ਉਹਨਾਂ ਦੇ ਅੰਦਰ। ਦਸ ਸਾਲ ਸਰਕਾਰ ਨੇ ਬੜਾ ਕੰਮ ਕੀਤਾ ਸੀ ਅਕਾਲੀ ਸਰਕਾਰ ਨੇ, ਤੇ ਕਾਂਗਰਸ ਨੇ ਦੋ ਸਾਲ ਦੇ ਵਿੱਚ ਭੱਠਾ ਬਿਠਾਤਾ ਪੰਜਾਬ ਦਾ। ਉਹਦੇ ਪੋਤਰੇ ਖੋਲਣ ਲਈ ਆਣਾ ਗਿਆਰਾਂ ਤਰੀਕ ਨੂੰ। ਤੇ ਅੱਜ ਮੈਂ ਸਮਝਦਾ ਕਿ ਨੌਜਵਾਨ ਹਜ਼ਾਰਾਂ ਦੀ ਤਾਦਾਦ 'ਚ ਆ ਰਿਹਾ ਵੀ ਜਿੱਥੇ ਜਿੱਥੇ ਵੀ ਪੰਜਾਬ ਦੇ ਵਿੱਚ ਮੀਟਿੰਗਾਂ ਹੋ ਰਹੀਆਂ, ਚਾਹੇ ਐਸਓਆਈ ਦੀ ਹੋ ਰਹੀ ਹੈ, ਚਾਹੇ ਯੂਥ ਦੀ ਹੋ ਰਹੀ ਹੈ, ਨੌਜਵਾਨਾਂ 'ਚ ਚਾਅ ਚੜਿਆ ਹੋਇਆ। ਇੱਕੋ ਇੱਕ ਪਾਰਟੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਦੀ ਜਮਾਤ ਹੈ ਜਿਹੜੀ ਲੋਕਾਂ ਦੀ ਤਰਜਮਾਨੀ ਕਰਦੀ ਹੈ ਤੇ ਕਾਂਗਰਸ ਸਰਕਾਰ ਸਿਰਫ ਡਰਾਮੇਬਾਜ਼ੀ ਕਰਦੀ ਹੈ। ਉਹਦਾ ਜਵਾਬ ਦੇਣਾ ਗਿਆਰਾਂ ਤਰੀਕ ਨੂੰ।
ਸਰ, ਕਾਂਗਰਸ ਪਾਰਟੀ ਵੀ ਵਧੀਆ ਵਧੀਆ ਰੈਲੀਆਂ ਕਰ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਕਾਂਗਰਸ ਦੀਆਂ ਰੈਲੀਆਂ ਹੋਈ ਕੋਈ ਨਹੀਂ ਰਹੀਆਂ। ਇੱਕ ਰਾਹੁਲ ਗਾਂਧੀ ਦੀ ਇੱਕ ਰੈਲੀ ਹੋਈ ਹੈ, ਹੋਰ ਰੈਲੀਆਂ ਰੈਲੀ ਦੱਸੋ। ਸਾਡੇ ਤਾਂ ਸੁਖਬੀਰ ਸਿੰਘ ਬਾਦਲ ਸਾਹਿਬ ਸੰਗਤ ਦਰਸ਼ਨ ਕਰਦੇ ਪਏ ਆ, ਹਰ ਹਲਕੇ ਦੇ ਵਿੱਚ ਜਾਂਦੇ ਪਏ ਆ। ਬਿਕਰਮ ਸਿੰਘ ਮਜੀਠੀਆ ਯੂਥ ਦੀ ਰੈਲੀ ਕਰ ਰਹੇ ਆ, ਐਸਓਆਈ ਦੇ ਪਰਮਿੰਦਰ ਬਰਾੜ ਜੀ ਹਰ ਜਗ੍ਹਾ ਤੇ ਉਹ ਰੈਲੀਆਂ ਕਰ ਰਹੇ ਆ ਤੇ ਸਾਡੇ ਤਾਂ ਹਰ ਜਗ੍ਹਾ ਤੇ ਮੀਟਿੰਗਾਂ ਹੋ ਰਹੀਆਂ, ਲੋਕ ਚਾਅ ਨਾਲ ਆ ਰਹੇ ਆ। ਕਾਂਗਰਸ ਧੱਕੇ ਨਾਲ ਕਰ ਰਹੀ ਤਾਂ ਵੀ ਨਹੀਂ ਰੈਲੀਆਂ ਹੋ ਰਹੀਆਂ ਉਹਨਾਂ ਦੀਆਂ।
ਐਮਪੀ ਬਿੱਟੂ ਸਾਹਿਬ ਟੋਲ ਪਲਾਜ਼ਾ ਜਿਹੜੇ ਕਰ ਰਹੇ ਆ, ਇਹਦੇ ਬਾਰੇ ਕੀ ਕਹੋਗੇ?
ਦੇਖੋ, ਮੈਂ ਇੱਕ ਗੱਲ ਕਰਨਾ ਵੀ ਪੰਜ ਸਾਲ ਆਪਾਂ ਸੁੱਤੇ ਰਹਿੰਦੇ ਆ, ਜਦੋਂ ਆਪਾਂ ਨੂੰ ਪਤਾ ਲੱਗਦਾ ਵੋਟਾਂ ਆ ਗਈਆਂ, ਫਿਰ ਜਿਹੜੇ ਇਨਵਿਜ਼ੀਬਲ ਲੋਕ, ਜਿਹੜੇ ਦਿਖਦੇ ਨਹੀਂ ਲੋਕ, ਉਹ ਪੰਜ ਸਾਲ ਬਾਅਦ ਦਿਖਣ ਲੱਗ ਪੈਂਦੇ। ਇਹ ਚੰਗੀ ਚੀਜ਼ਾਂ ਚੰਗੀਆਂ ਨਹੀਂ। ਕਾਰਪੋਰੇਸ਼ਨ ਦੇ ਟੈਕਸ ਮਾਫ ਕਰ ਦੇਣ, ਕਿਉਂਕਿ ਸਾਰਾ ਲੁਧਿਆਣੇ ਦਾ ਪਾਸੇ ਲੁਧਿਆਣੇ ਸ਼ਹਿਰ 'ਚ ਖੜਿਆ ਭੱਠਾ ਬੈਠਾ ਲੁਧਿਆਣੇ ਸ਼ਹਿਰ ਦਾ, ਸਾਰੇ ਟੈਕਸ ਮਾਫ ਕਰ ਦੇਣ, ਫਿਰ ਪਹਿਲਾਂ ਡਿਵੈਲਪਰ ਕਰਨ ਲੁਧਿਆਣੇ ਦੀ, ਫਿਰ ਟੈਕਸ ਲੈਣ। ਬਿਲਕੁਲ ਠੀਕ ਕਰਨ, ਇਦਾਂ ਕਰਨ।
ਅੱਜ ਯੂਥ ਅਕਾਲੀ ਦਲ ਦੇ ਸਾਰੇ ਅਹੁਦੇਦਾਰ ਦਾਣਾ ਮੰਡੀ ਰੋੜਾ ਪੈਲਸ ਦੀ ਬੈਕ ਸਾਈਡ ਤੇ ਸਾਰੇ ਪਹੁੰਚੇ ਨੇ। ਬਹੁਤ ਵੱਡੀ ਰੈਲੀ ਗਿਆਰਾਂ ਤਰੀਕ ਨੂੰ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਸਾਹਿਬ ਦੀ ਅਗਵਾਈ ਹੇਠ ਹੋਣ ਜਾ ਰਹੀ ਹੈ। ਲੁਧਿਆਣੇ ਸ਼ਹਿਰ ਦੀ ਸਾਰੀ ਲੀਡਰਸ਼ਿਪ ਜਿੰਨੀ ਵੀ ਆ, ਸਾਰੀ ਇੱਕ ਮੁੱਠ ਹੈ, ਪੂਰੀ ਤਿਆਰੀ 'ਚ ਜੁਟੀ ਹੋਈ ਹੈ। ਔਰ ਇਹ ਜਿਹੜੀ ਰੈਲੀ ਆ ਲੁਧਿਆਣੇ ਦੀ, ਮੈਂ ਸਮਝਦਾ ਇਹਦੇ ਵਿੱਚ ਜਿੱਥੇ ਵੱਖ-ਵੱਖ ਜਥੇਬੰਦੀਆਂ ਗਰੁੱਪ ਆ ਰਹੇ ਨੇ, ਉੱਥੇ ਸਾਡਾ ਸ਼ਹਿਰ ਦੇ ਵਿੱਚ ਐਸਸੀ ਭਾਈਚਾਰੇ ਦਾ ਦਲਿਤ ਨੌਜਵਾਨ ਜਿਹੜਾ, ਉਹਨਾਂ ਨੂੰ ਬਹੁਤ ਵੱਡੇ ਪੱਧਰ ਤੇ ਅਸੀਂ ਜਾਗਰਤ ਕੀਤਾ। ਔਰ ਨੌਜਵਾਨਾਂ ਦੇ ਵਿੱਚ, ਦਲਿਤ ਭਾਈਚਾਰੇ ਦੇ ਵਿੱਚ ਬੜੀ ਵੱਡੀ ਲਹਿਰ ਹੈ। ਬਹੁਤ ਵੱਡੇ ਵੱਡੇ ਕਾਫਲੇ ਲੈ ਕੇ ਯੂਥ ਅਕਾਲੀ ਦਲ ਦੀ ਜਿਹੜੀ ਇਹ ਰੈਲੀ ਹੋ ਰਹੀ ਹੈ, ਉਹਦੇ ਵਿੱਚ ਸ਼ਾਮਲ ਹੋਣਗੇ ਔਰ ਸਰਦਾਰ ਬਿਕਰਮਜੀਤ ਸਿੰਘ ਜੀ ਮਜੀਠੀਆ ਸਾਹਿਬ ਨੂੰ ਆਪਣੀ ਸ਼ਕਤੀ ਦਾ ਪ੍ਰਗਟਾਵਾ ਜਿਹੜਾ ਉਹ ਦੇਣਗੇ ਕਿ ਐਸਸੀ ਭਾਈਚਾਰਾ ਬਿਲਕੁਲ ਇੱਕ ਮੁੱਠ ਹੈ, ਯੂਥ ਅਕਾਲੀ ਦਲ ਦੇ ਨਾਲ ਖੜਾ ਹੈ। ਪਰ ਜਿਹੜੇ ਨੌਜਵਾਨ, ਮੈਂ ਵੀ ਕਹਿਣਾ ਚਾਹਾਂਗਾ ਕਿ ਜਿਹੜੇ ਸਾਡੇ ਦਲਿਤ ਭਾਈਚਾਰੇ ਦੇ ਨੌਜਵਾਨ ਨੇ, ਉਹਨਾਂ ਨੂੰ ਵੀ ਢੁਕਵੀਂ ਨੁਮਾਇੰਦਗੀ ਜਿਹੜੀ ਆ ਲੈ ਕੇ ਦੇਣ ਵਾਸਤੇ ਮਜੀਠੀਆ ਸਾਹਿਬ ਨੂੰ ਵੀ ਅਸੀਂ ਮਿਲਾਂਗੇ ਔਰ ਵੱਡੀ ਗਿਣਤੀ ਵਿੱਚ ਸ਼ਾਮਲ ਹੋਵਾਂਗੇ, ਰੈਲੀ ਨੂੰ ਕਾਮਯਾਬ ਕਰਾਂਗੇ। ਕਾਂਗਰਸ ਦੀ ਫੂਕ ਕੱਢਦੇ ਹਾਂ। ਰਵਨੀਤ ਸਿੰਘ ਬਿੱਟੂ ਜਿਹੜਾ ਫੋਕੇ ਦਬਕੇ ਮਾਰਿਆ ਕਦੀ, ਹੁਣ ਬਿਲਕੁਲ ਉਹਨੂੰ ਆਪਣੀ ਸੌ ਪਰਸੈਂਟ ਜਿਹੜੀ ਹਾਰ ਆ ਦਿਸ ਰਹੀ ਹੈ। ਹੁਣ ਉਹ ਕਦੀ ਟੋਲ ਪਲਾਜ਼ੇ ਦੇ ਆਸਰੇ ਲੈਂਦਾ, ਕਦੀ ਮੁਲਾਜ਼ਮਾਂ ਨੂੰ ਗਾਲਾਂ ਕੱਢਦੇ ਨੇ, ਕਦੀ ਆਸ਼ੂ ਜੀ ਲੜਕੀਆਂ ਨੂੰ ਘੂਰਦੇ ਨੇ। ਸਿਰਫ ਕਾਰਨ ਕੀ ਹੈ ਕਿ ਉਹਨਾਂ ਦੇ ਮੂਹਰੇ ਹਾਰ ਦੀ ਬੁਖਲਾਹਟ ਆ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਇਲੈਕਸ਼ਨ ਆ, ਉਹ ਬਹੁਤ ਵੱਡੀ ਗਿਣਤੀ ਵਿੱਚ ਲੁਧਿਆਣੇ 'ਚ ਲੀਡ ਕਰਾਂਗੇ ਔਰ ਜਿੱਤਾਂਗੇ। ਐਸਸੀ ਭਾਈਚਾਰਾ ਪੂਰਨ ਪਾਰਟੀ ਦੀ ਪਿੱਠ ਤੇ ਖੜਾ। ਵਾਹਿਗੁਰੂ ਜੀ ਕਾ ਖਾਲਸਾ।